ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੋਹਣੀਆਂ ਸਤਰਾਂ ਲੱਗੀਆਂ ਤੇ ਦਿਲ ਕੀਤਾ ਕਿ ਤੁਹਾਡੇ ਨਾਲ ਸਾਂਝੀਆਂ ਕਰੀਏ ਤੇ ਉਮੀਦ ਹੈ ਕਿ ਤੁਸੀਂ ਜ਼ਰੂਰ ਪਸੰਦ ਕਰੋਗੇ। ਉਦੋਂ ਮੇਰਾ ਸੋਹਣਾ ਦੇਸ਼ ਪੰਜਾਬ ਵਸੇ, ਉਦੋਂ ਮੇਰਾ ਸੋਹਣਾ ਦੇਸ਼ ਪੰਜਾਬ ਵਸੇ, ਜਦ ਰਾਜ ਕਰਦਾ ਸੀ ਸ਼ੇਰੇ ਪੰਜਾਬ ਮੀਆਂ। ਸਿੱਕਾ ਗੁਰੂਆਂ ਦੇ ਨਾਮ ਤੇ ਚੱਲੇ ਉਸ ਵੇਲੇ, ਪਿੰਡ ਸ਼ਹਿਰ ਘਟਾ ਸੀ ਆਬਾਦ ਮੀਆਂ। ਸ਼ੇਰੇ ਪੰਜਾਬ ਸ਼ੇਰ ਜਦੋਂ ਫੌਤ ਹੋਇਆ, ਡੋਗਰਿਆਂ ਦਿੱਤਾ ਹੱਥ ਫਿਰੰਗੀਆਂ ਦੇ। ਉਹਨਾਂ ਲੁੱਟਿਆ ਖੂਬ ਰਾਜ ਇਸ ਨੂੰ, ਖੂਨ ਚੂਸਿਆ ਵਕਤ ਉਢੰਗੀਆਂ ਦੇ। ਦੇਸ਼ ਆਜ਼ਾਦੀ ਦੀ ਫਿਰ ਲਹਿਰ ਚੱਲੀ, ਦੇਸ਼ ਆਜ਼ਾਦੀ ਦੀ ਫਿਰ ਲਹਿਰ ਚੱਲੀ, ਕੀਤੀਆਂ ਪੰਜਾਬ ਨੇ ਬਹੁਤ ਕੁਰਬਾਨੀਆਂ ਨੇ। ਸੂਰਮਿਆਂ ਹੱਸ ਫਾਂਸੀ ਦੇ ਚੁੰਮ ਰੱਸੇ, ਆਜ਼ਾਦੀ ਲਹਿਰ ਲਈ ਵਾਰੀਆਂ ਜ਼ਿੰਦਗਾਨੀਆਂ ਨੇ। ਦੇਸ਼ ਛੱਡਣ ਮਗਰੋਂ ਜਦੋਂ ਗੋਰੇ ਮਜਬੂਰ ਹੋਏ, ਮਿਸਟਰ ਜਿਨਾਹ ਵੱਖਰਾ ਦੇਸ਼ ਲੈ ਗਏ। ਲਾਲਚਾਂ ਲਾਰਿਆਂ ਵਿੱਚ ਫਸੇ ਸਾਡੇ ਲੀਡਰ, ਫੇਰ ਵੀ ਅਸੀਂ ਗੁਲਾਮ ਦੇ ਗੁਲਾਮ ਰਹਿ ਗਏ। ਅਖੌਤੀ ਆਜ਼ਾਦੀ ਨੇ ਸਾਨੂੰ ਭਲਾ ਕੀ ਦਿੱਤਾ, ਅਖੌਤੀ ਆਜ਼ਾਦੀ ਨੇ ਭਲਾ ਸਾਨੂੰ ਕੀ ਦਿੱਤਾ, ਗਵਾਇਆ ਬਹੁਤ ਹੈ ਥੋੜ੍ਹਾ ਹੀ ਪਾਇਆ ਏ। ਜਾਨਾਂ ਗਵਾਈਆਂ ਬਹੁਤ ਪੰਜਾਬੀਆਂ ਨੇ, ਧੀਆਂ ਭੈਣਾਂ ਦੀ ਇੱਜ਼ਤ ਨੂੰ ਲੁਟਾਇਆ ਏ। ਨਾਲੇ ਦੇਸ਼ ਪੰਜਾਬ ਦੇ ਦੋ ਟੁਕੜੇ, ਨਾਲੇ ਦੇਸ਼ ਪੰਜਾਬ ਦੇ ਹੋਏ ਦੋ ਟੁਕੜੇ, ਗੁਰਧਾਮ ਵਿਛੜੇ ਨਾਲੇ ਮੁਕਾਮ ਵਿਛੜੇ। ਗੁਲਾਮੀ ਭਾਵੇਂ ਅੱਜ ਵੀ ਨਾ ਸਾਡੇ ਗਲੋਂ ਲੱਥੀ, ਗੁਲਾਮੀ ਭਾਵੇਂ ਅੱਜ ਵੀ ਨਾ ਸਾਡੇ ਗਲੋਂ ਲੱਥੀ, ਮਨਦੀਪ ਸਿੰਘਾ ਫੇਰ ਵੀ ਅਸੀਂ ਨਾ ਸਮਝੇ ਵਿਛੜੇ, ਮਨਦੀਪ ਸਿੰਘਾ ਫੇਰ ਵੀ ਅਸੀਂ ਨਾ ਸਮਝੇ ਵਿਛੜੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।